ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਦੇ ਮਗਰੋਂ ਗੱਲਬਾਤ ਕਰਦੇ ਹੋਏ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਵੀ ਕੋਈ ਵਿਰੋਧੀ ਪਾਰਟੀ ਦਾ ਲੀਡਰ ਪੈਸੇ ਦੇਣ ਆਵੇ, ਕੱਪੜੇ ਦੇਣ ਆਵੇ ਤਾਂ ਰਾਸ਼ਨ ਦੇਣ ਆਵੇ ਜਾਂ ਫਿਰ ਸ਼ਰਾਬ ਦੇਣ ਆਵੇ ਤਾਂ ਮਨਾ ਨਹੀਂ ਕਰਨਾ ਹੈ। ਜੇ ਕਿਸੇ ਨੂੰ ਘੱਟ ਲੱਗੇ ਤਾਂ ਉਹ ਉਸ ਲੀਡਰ ਦੇ ਕੋਲੋਂ ਵੱਧ ਮੰਗੇ, ਕਿਉਂਕਿ ਇਹੋ ਹੀ ਇਲੈਕਸ਼ਨ ਦੇ ਕੁਝ ਦਿਨ ਹੁੰਦੇ ਨੇ ਜਿਸ ਦੇ ਵਿੱਚ ਲੋਕਾਂ ਨੂੰ ਫਾਇਦਾ ਹੋਣਾ ਹੁੰਦਾ ਹੈ। ਕਲਸੀ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਦੇ ਕੋਲ ਪੈਸੇ, ਕੱਪੜੇ, ਰਾਸ਼ਨ, ਸ਼ਰਾਬ ਲੈਣਾ, ਪਰ ਵੋਟਾਂ ਸਿਰਫ ਆਮ ਆਦਮੀ ਪਾਰਟੀ ਨੂੰ ਹੀ ਪਾਉਣਾ ਹੈ। ਕਲਸੀ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਬੜੀ ਸ਼ਾਨ ਦੇ ਨਾਲ ਜਿੱਤੇਗੀ।
ਐਮਐਲਏ ਤੇ ਵਜ਼ੀਰ ਉਦੋਂ ਤੁਰੇ ਫਿਰਦੇ ਨੇ ਜਦੋਂ ਲੋਕ ਬੁਲਾਉਂਦੇ ਨੇ, ਜਦੋਂ ਲੋਕਾਂ ਦਾ ਪਿਆਰ ਨਜ਼ਰ ਆਉਂਦਾ। ਸੋ ਇਹ ਮੈਂ ਧੰਨਵਾਦ ਕਰਦਾ ਡੇਰਾ ਬਾਬਾ ਨਾਨਕ ਵਾਲੇ ਲੋਕਾਂ ਦਾ, ਹਲਕੇ ਵਾਲਿਆਂ ਦਾ, ਜਿਨ੍ਹਾਂ ਨੇ ਇੰਨਾ ਸਾਨੂੰ ਮੋਹ ਪਿਆਰ ਵਿਖਾ ਲਿਆ ਔਰ ਇਹ ਮੋਹ ਪਿਆਰ ਜਿਹੜਾ ਵੋਟਾਂ ਦੇ ਵਿੱਚ ਜਿਹੜਾ ਤਬਦੀਲ ਹੋਊਗਾ, ਇਹ ਪ੍ਰਤੱਖ ਤੁਸੀਂ ਵੀ ਸਾਹਮਣੇ ਹੋ ਔਰ ਤੁਹਾਡੇ ਨਜ਼ਰ ਆਉਂਦਾ।
ਫਾਰਮ ਤੋਂ ਸ਼ੁਰੂ ਹੋ ਗਿਆ, 2 ਦਿਨ ਬਾਅਦ ਚੋਣ ਪ੍ਰਚਾਰ ਖਤਮ ਹੋ ਜਾਣਾ।
ਬਿਲਕੁਲ ਜੀ, ਹਾਲਾਤ ਬਹੁਤ ਵਧੀਆ ਜੀ।
ਕੀ ਲੱਗਦਾ ਹਾਲਾਤ?
ਆਮ ਆਦਮੀ ਪਾਰਟੀ ਦੀ ਹੱਕ 'ਚ ਜਾ ਰਹੇ ਨੇ, ਗੁਰਦੀਪ ਰੰਧਾਵੇ ਦੇ ਹੱਕ 'ਚ ਜਾ ਰਹੇ ਨੇ ਔਰ ਲੋਕ ਜਿਹੜੇ ਨੇ ਚਾਹੁੰਦੇ ਨੇ, ਕਿਉਂਕਿ ਸਰਕਾਰ ਜਿਹੜੀ ਹੈ 2.5 ਸਾਲ ਰਹਿੰਦੀ ਹੈ ਕਰੀਬ, ਹਾਲੇ 2.5 ਸਾਲ ਜਿਹੜੀ ਰਹਿੰਦੀ ਹੈ ਸਰਕਾਰ, ਲੋਕਾਂ ਦੀ ਇੱਕੋ ਇੱਕ ਸੋਚ ਹੈ ਵੀ ਆਪਾਂ ਜਿਹੜਾ ਸਰਕਾਰ ਦੇ ਵਿੱਚ ਆਪਣਾ ਐਮਐਲਏ ਬਣਾ ਕੇ ਭੇਜੀਏ ਤਾਂ ਜੋ ਕਿ ਆਪਣਾ ਹਿੱਸਾ ਜਿਹੜਾ ਡੇਰਾ ਬਾਬਾ ਨਾਨਕ ਦਾ ਉਹ ਵੀ ਲੈ ਕੇ ਆ ਸਕੀਏ।
ਅਰਵਿੰਦ ਕੇਜਰੀਵਾਲ ਜਾਂ ਭਗਵੰਤ ਸਿੰਘ ਮਾਨ ਵੀ ਇਹ ਦੋ ਦਿਨਾਂ 'ਚ ਚੱਕਰ ਲਾਉਣਗੇ?
ਨਹੀਂ ਜੀ, ਹਾਲੇ ਕੋਈ ਐਸਾ ਪਲਾਨ ਨਹੀਂ ਹੈਗਾ ਔਰ ਜਦੋਂ ਵੀ ਉਹਨਾਂ ਦਾ ਲੱਗੂਗਾ ਮੈਸੇਜ ਜ਼ਰੂਰ ਤੁਹਾਨੂੰ ਕਨਵੇ ਕੀਤਾ ਜਾਊਗਾ।
ਤੁਸੀਂ ਮੈਂਬਰ ਪਾਰਲੀਮੈਂਟ ਦੇ ਵਿੱਚ ਚੋਣ ਲੜੀ ਹੈ, ਪਰ ਡੇਰਾ ਬਾਬਾ ਨਾਨਕ ਹਲਕੇ ਦੀ ਇੱਕ ਸਿਫਤ ਰਹੀ ਹੈ ਕਿ ਇੱਕ ਰਾਤ 'ਚ ਇਲੈਕਸ਼ਨ ਪਲਟ ਜਾਂਦਾ ਹੁੰਦਾ, ਜ਼ੋਰ ਜਿੰਨਾ ਮਰਜ਼ੀ ਲਾ।
ਬਿਲਕੁਲ। ਦੇਖੋ ਜੀ, ਮੈਨੂੰ ਪਤਾ ਵੀ ਜਿੱਥੋਂ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਇਹ ਤਕਰੀਬਨ ਸਾਨੂੰ ਕਈ ਸਰਪੰਚਾਂ ਨੇ ਵੀ ਦੱਸਿਆ ਵੀ ਰਾਤੋਂ ਰਾਤ ਹੀ ਇਲੈਕਸ਼ਨ ਪਲਟ ਜਾਂਦੀ ਹੈ ਜੀ, ਇੱਥੇ ਪੈਸਾ ਚੱਲਦਾ ਹੈ, ਸ਼ਰਾਬ ਚੱਲਦੀ ਹੈ ਜੀ, ਸੂਟ ਤੱਕ ਰਾਸ਼ਨ ਦੀਆਂ ਮੈਂ ਕਹਿ ਸਕਦਾ ਵੀ ਉਹ ਥੈਲੇ ਜਾਂਦੇ ਨੇ। ਸੋ ਇਹਦੇ ਵਿੱਚੋਂ ਸਾਨੂੰ ਇਹ ਹੈ ਵੀ ਆਪਾਂ ਕਿਸੇ ਵੀ ਵੇਖੋ, ਇਹ ਲੋਕਾਂ ਨੂੰ ਮੌਕਾ ਮਿਲਦਾ ਵਿਚਾਰੇ ਜਿਹੜੇ ਮੈਂ ਕਹਿ ਸਕਦਾ ਵੀ ਉਹ ਲੋਕ ਨੇ ਜਿਹੜੇ ਵਿਚਾਰੇ ਮਾਤੜ ਸਾਥ ਨੇ, ਉਹ ਮੈਨੂੰ ਲੱਗਦਾ ਵੀ ਜਿਹੜੇ ਲੈਂਦੇ ਨੇ। ਸੋ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ, ਆਪਾਂ ਇਹੋ ਬੇਨਤੀ ਕਰਦੇ ਹਾਂ, ਅਸੀਂ ਹੈਗੇ ਆਮ ਆਦਮੀ ਪਾਰਟੀ ਵਾਲੇ, ਝਾੜੂ ਵਾਲੇ, ਸਾਡੇ ਕੋਲ ਨਾ ਤੇ ਪੈਸਾ ਖਰਚਿਆ ਜਾਣਾ, ਨਾ ਸਾਡੇ ਕੋਲ ਸ਼ਰਾਬ ਦਿੱਤੀ ਜਾਣੀ, ਨਾ ਸਾਡੇ ਕੋਲ ਸੂਟ ਦਿੱਤੇ ਜਾਣੇ, ਨਾ ਸਾਡੇ ਕੋਲ ਰਾਸ਼ਨ ਦਿੱਤਾ ਜਾਣਾ। ਪਰ ਹਾਂ, ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ ਉਹ ਹੈਗੀਆਂ ਨੇ ਤਗੜੀਆਂ, ਇਹ ਜੋ ਦੇਣ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਇੱਕ ਸੰਦੇਸ਼ ਆਪਣੇ ਲੋਕਾਂ ਨੂੰ ਦੇਣਾ ਚਾਹੁੰਦਾ ਵੀ ਜੋ ਦੇਣ ਲੈ ਲੈਣਾ, ਮਨਾ ਨਹੀਂ ਕਰਨਾ। ਔਰ ਬੇਨਤੀ ਇਹੋ ਹੈ ਵੀ ਵੇਖ ਲਿਓ ਵੀ ਜੇ ਕਿਤੇ ਥੋੜੇ ਦੇਣ ਤੇ ਇਹ ਕਹਿਣਾ ਵੀ ਪਰਿਵਾਰ ਵੱਡਾ ਹੈ, ਵੱਧ ਚਾਹੀਦਾ। ਜੇ ਕਿਤੇ ਰਾਸ਼ਨ ਦੀਆਂ ਥੈਲੀਆਂ ਦੋ ਕੋਣ ਤੇ ਇਹ ਦੱਸ ਦੇਣ ਵੀ ਨਹੀਂ ਜੀ ਪਰਿਵਾਰ ਸਾਡੇ 10 ਜੀ ਨੇ, ਇੱਥੇ ਘੱਟੋ ਘੱਟ ਨਹੀਂ 20 ਚਾਹੀਦੀਆਂ। ਜੇ ਪੈਸੇ ਦੇਣ ਤੇ ਇਹ ਵੀ ਦੱਸ ਦੇਣਾ ਵੀ ਪਰਿਵਾਰ ਵੱਡਾ ਹੈ, ਵੱਧ ਚਾਹੀਦੇ। ਜੋ ਦੇਣ ਲੈ ਲਿਓ, ਮਨਾ ਨਹੀਂ ਕਰਨਾ, ਪਰ ਵੋਟਾਂ ਜਿਹੜੀਆਂ ਨੇ ਉਹ Aam Aadmi Party ਨੂੰ ਪਾ ਦਿਓ, ਕਿਉਂਕਿ ਅਸੀਂ ਤੁਹਾਡੇ ਬੱਚਿਆਂ ਦੇ, ਅਸੀਂ ਤੁਹਾਡੇ ਬਜ਼ੁਰਗਾਂ ਦੇ, ਅਸੀਂ ਆਪਣੇ ਨੌਜਵਾਨਾਂ ਦੇ ਹੱਕ ਲਈ ਕੰਮ ਕਰਨਾ ਚਾਹੁੰਦੇ ਹਾਂ। ਜੇ ਅੱਜ ਅਸੀਂ ਵੀ ਪੈਸੇ ਦੇ ਕੇ ਜਾਂ ਅਸੀਂ ਵੀ ਇਲੈਕਸ਼ਨਾਂ ਤੇ ਪੈਸਾ ਖਰਚ ਕੇ ਵੋਟਾਂ ਲਵਾਂਗੇ ਤੇ ਫਿਰ ਪਹਿਲਾਂ ਨੂੰ ਸਭ ਤੋਂ ਪਹਿਲਾਂ ਹਰ ਲੀਡਰ ਦੇ ਮਾਈਂਡ 'ਚ ਹੁੰਦਾ ਵੀ ਯਾਰ ਜੇ ਮੈਂ ਪੈਸਾ ਖਰਚਿਆ, ਪਹਿਲਾਂ ਮੈਂ ਪੈਸਾ ਪੂਰਾ ਕਰਾਂ। ਅਸੀਂ ਇਹ ਪੈਸੇ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਅਸੀਂ ਲੋਕਾਂ ਦੇ ਦਿਲਾਂ ਤੇ ਰਾਜ ਕਰਨਾ ਚਾਹੁੰਦੇ
ਵਿਰੋਧੀ ਧਿਰ ਕਹਿੰਦੀ ਆ ਕਿ ਸਾਰੀ ਸਰਕਾਰ ਲੱਗੀ ਦੀ ਹੈ ਡੇਰਾ ਬਾਬਾ ਨਾਨਕ ਚੋਣ ਦੇ ਵਿੱਚ, ਪਰ congress ਨੂੰ ਤੇ ਰੰਧਾਵਾ ਪਰਿਵਾਰ ਨੂੰ ਨਹੀਂ ਹਰਾ ਪਾਈ।
ਹਾਂ। ਦੇਖੋ ਜੀ, ਮੈਂ ਤੁਹਾਡੀ ਗੱਲ ਨਾਲ